ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਬਈ ਲੈ ਕੇ ਆਏ ਟਰਾਲੀਆਂ। ਟਰਾਲੀਆਂ ਨੇ ਆਪਣੇ ਲਵੇ 8 ਤੋਂ 10 ਟਰਾਲੀਆਂ ਨੇ ਵਿਕਾਊ, ਬਹੁਤ ਜਾਇਜ਼ ਰੇਟਾਂ ਤੇ ਨੇ। ਬਾਕੀ ਤੁਹਾਨੂੰ ਕੰਡੀਸ਼ਨ ਵੀਡੀਓ 'ਚ ਦਿਖਾਵਾਂਗੇ। ਵੀਡੀਓ ਦੇਖ ਕੇ ਵੀਰੇ ਜਿਹੜੀ ਦਾ ਰੇਟ ਜਾਇਜ਼ ਹੋਊ ਤਾਂ ਉਹਦਾ ਪਤਾ ਕਰ ਸਕਦੇ ਹੋ। ਬਾਕੀ ਚਲੋ ਆਓ ਮਿਲਿਆ ਹੋਣਾ ਤੁਹਾਨੂੰ ਦਿਖਾਉਣਾ ਟਰਾਲੀਆਂ ਆਪਦੇ। ਟਰਾਲੀਆਂ ਦੀ ਕੰਡੀਸ਼ਨ ਦੇਖ ਸਕਦੇ ਹੋ ਬਾਈ, ਬਹੁਤ ਸੋਹਣੀਆਂ ਟਰਾਲੀਆਂ ਨੇ। ਆ ਜਿਹੜੀ ਦੇਖ ਰਹੇ ਹੋ ਵੀਰੇ 12 6.5, 12 6.5 ਹੈ, ਜਹਾਜ਼ੀ ਫਰਸ਼ 'ਚ ਹੈ, 21 ਕੁਇੰਟਲ weight ਹੈ ਇਹਦਾ, 10 ਨਟੀ ਹੱਬ 'ਚ ਹੈ। ਇਹਦਾ ਰੇਟ ਹੈਗਾ ਵੀਰੇ 1,65,000 ਰੁਪਿਆ। ਟਰਾਲੀ ਦੀ ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਬਹੁਤ ਸੋਹਣੀ ਟਰਾਲੀ ਬਣੀ ਹੋਈ ਹੈ ਤੇ ਦੋ ਫਾ ਡਾਲੇ 'ਚ ਹੈ ਬਈ। 10 ਨਟੀ ਹੱਬ ਹੈ, ਟਾਟਾ ਦੀ ਹੱਬ ਹੈ, ਦੋ ਫਾ ਡਾਲਾ ਹੈ, ਜਹਾਜ਼ੀ ਫਰਸ਼ ਹੈ, ਮੋਟਾ ਫਰਸ਼ ਲੱਗਿਆ ਹੋਇਆ ਬਈ ਪੂਰਾ। ਬੈਕ ਸਾਈਡ ਕੰਡੀਸ਼ਨ ਦੇਖ ਸਕਦੇ ਹੋ, ਫਰਸ਼ ਦੀ ਕੰਡੀਸ਼ਨ ਦਿਖਾ ਦਿੰਦਾ ਤੁਹਾਨੂੰ। ਜਹਾਜ਼ੀ ਫਰਸ਼ ਹੈ ਬਈ, ਪੂਰਾ ਵਧੀਆ ਮੋਟਾ ਫਰਸ਼ ਲੱਗਿਆ ਹੋਇਆ ਵੀਰੇ, ਦੇਖ ਸਕਦੇ ਹੋ ਜਹਾਜ਼ੀ ਫਰਸ਼ ਪਿਓਰ। ਜਿਹੜੀ ਆ ਦੇਖ ਰਹੇ ਹੋ ਵੀਰੇ ਨੀਲੀ 11 6.5, ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਲਓ, ਕੰਪਲੀਟ ਹੈ ਟੋਪੀ ਸਮੇਤ। ਪੂਰੀ ਸੋਹਣੀ ਹੈਵੀ ਟਰਾਲੀ ਬਣੀ ਹੋਈ ਹੈ, ਡਬਲ ਟਾਇਰੀ ਹੈ, ਜੈਕ ਲੱਗਿਆ ਹੋਇਆ। ਬੈਕ ਸਾਈਡ ਦਿਖਾ ਦੇਣਾ ਤੁਹਾਨੂੰ। 1,37,000 ਰੁਪਇਆ ਰੇਟ ਹੈ। ਬਾਕੀ ਤੁਹਾਨੂੰ ਫੋਨ ਨੰਬਰ ਦੇਵਾਂਗੇ, ਕਿਸੇ ਵੀ ਟਰਾਲੀ ਦੀ ਡਿਟੇਲ ਜਾਣਨੀ ਹੈ ਤਾਂ ਬਾਈ ਫੋਨ ਕਰ ਸਕਦੇ ਹੋ। ਤੇ ਜਿਹੜੀ ਆ ਹਰੀ ਹੈ 12 6.5 ਹੈ ਬਾਈ, ਕੰਡੀਸ਼ਨ ਤੁਸੀਂ ਦੇਖ ਸਕਦੇ ਹੋ, ਦੋ ਫਾ ਡਾਲੇ 'ਚ, 17.5 18 ਕੁਇੰਟਲ weight ਹੈ ਵੀਰੇ। ਕੰਡੀਸ਼ਨ ਤੁਹਾਨੂੰ ਵੀਡੀਓ 'ਚ ਦਿਖਾ ਦਿੰਦੇ। ਦੋ ਫਾ ਡਾਲਾ ਬਈ, ਬੈਕ ਸਾਈਡ ਜਾਲੀ ਲੱਗੀ ਹੋਈ, ਦੋ ਫਾ ਡਾਲੇ 'ਚ। ਆ 12 6.5 ਬਈ, 3.5 ਫੁੱਟਾ ਵਿੱਡ ਹੈ, 10 ਨਟੀ ਹੱਬ ਹੈ, ਜਹਾਜ਼ੀ ਫਰਸ਼ 'ਚ ਹੈ। 12 6.5 ਸਾਈਜ਼ ਹੈ, 1,60,000 ਰੁਪਇਆ ਰੇਟ ਹੈ ਵੀਰੇ। 3.5 ਫੁੱਟਾ ਵਿੱਡ, 10 ਨਟੀ ਹੱਬ, ਜਹਾਜ਼ੀ ਫਰਸ਼। ਜਿਹੜੀ ਹਰੀ ਹੈ ਵੀਰੇ ਉਹਦਾ 1,37,000 ਰੁਪਿਆ। ਇਹ 11 6.5 ਆ ਬਈ ਲਾਲ, ਸਿੰਗਲ ਡਾਲਾ ਉੱਪਰ ਥੱਲੇ ਵਾਲਾ, 1,20,000 ਰੁਪਿਆ ਰੇਟ ਆ ਬਈ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਪੂਰੀ ਸੋਹਣੀ ਟਰਾਲੀ ਬਣੀ ਹੋਈ ਹੈ।
ਜਿਹੜੀ ਚਿੱਟੀ ਹੈ ਵੀਰੇ, 11 6.5, 1,40,000 ਰੁਪਿਆ ਰੇਟ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ, ਸਿੰਗਲ ਡਾਲਾ ਬਈ। 12 6.5 ਹਰੀ ਬਈ, 1,37,000 ਰੁਪਿਆ ਰੇਟ। ਕੰਡੀਸ਼ਨ ਤੁਸੀਂ ਵੀਡੀਓ 'ਚ ਦੇਖ ਸਕਦੇ ਹੋ। ਜਿਹਨੇ ਮੇਰੇ ਵੀਰ ਭਾਈ ਨੇ ਲੈਣੀ ਆ ਤਾਂ ਫੋਨ ਨੰਬਰ ਕੰਟੈਕਟ ਕਰ ਸਕਦਾ, ਕੰਟੈਕਟ ਨੰਬਰ ਦਵਾਂਗੇ। ਕਿਸੇ ਵੀ ਪ੍ਰਕਾਰ ਦੀ ਟਰਾਲੀ ਕੋਈ ਤਿਆਰ ਕਰਾਉਣੀ ਕਰਨੀ ਸਾਰੀਆਂ। ਆ ਚਿੱਟੀ ਦੇ ਬੈਕ ਸਾਈਡ ਦੇਖੋ ਵੀਰੇ, ਡਾਲਾ ਲੱਗਿਆ ਹੋਇਆ, ਚਾਰੇ ਪਾਸੇ ਜਾਲੀ ਹੈ। ਪੂਰੀਆਂ ਸੋਹਣੀਆਂ ਟਰਾਲੇ ਬਣੇ ਹੋਏ ਨੇ ਬਈ, ਪੂਰੇ ਜਾਇਜ਼ ਰੇਟ 'ਚ ਨੇ, ਕੋਈ ਐ ਨਹੀਂ ਹੈਗਾ ਵੀਰੇ। 1,25,000 ਤੋਂ ਲੈ ਕੇ 1,60 65 ਤੱਕ ਵਧੀਆ ਤੋਂ ਵਧੀਆ ਟਰਾਲੀ ਮਿਲ ਜੂ ਤਿਆਰ ਵੀਰੇ, ਜਿਹੜੀ ਮਰਜ਼ੀ ਲੈ ਸਕਦੇ ਹੋ। ਲੋਕੇਸ਼ਨ ਹੈ kakrala ਭਾਈ ਕਾ, ਸਮਾਣੇ ਤੋਂ ਪਾਤੜਾਂ ਰੋਡ।